ਸੁਖਬੀਰ ਬਾਦਲ ਤੇ ਹਰਸਿਮਰਤ ਕੌਰ ਪਾਰਲੀਮੈਂਟ ਦੇ ਗੇਟ ਨੰਬਰ 2 ਤੇ ਤਖਤੀਆਂ ਲਈ ਖੜੇ ਸੀ ਐਦਾਂ ਕਿ ਕਿਸਾਨੀ ਬਿੱਲ ਵਾਪਸ ਲਓ। ਉਧਰੋਂ ਅਮਿਤ ਸ਼ਾਹ ਆ ਗਿਆ, ਤਖਤੀਆਂ ਐਂ ਕਰ ਲਈਆਂ ਸੀ। ਵੀਡੀਓ ਹੈ, ਮੈਂ ਬਣਾਈ ਹੈ ਉਹ, ਐਂ ਤਖਤੀਆਂ ਕਰ ਲਈਆਂ ਸੀ। ਇੰਨੀ ਕੁ ਹਿੰਮਤ ਹੈ ਇਹਨਾਂ ਦੀ। ਤੇ ਤੁਸੀਂ ਮੇਰੇ ਵਾਲਾ ਰਿਕਾਰਡ ਕਢਾ ਲਿਓ, ਨਾਰਥ ਜ਼ੋਨ ਕੌਂਸਲ 'ਚ ਕੀ ਬੋਲ ਕੇ ਆਇਆ ਮੈਂ ਉਸੇ ਅਮਿਤ ਸ਼ਾਹ ਦੇ ਸਾਹਮਣੇ। ਹਿੰਮਤ ਚਾਹੀਦੀ ਹੈ ਇਹਦੇ ਵਾਸਤੇ, ਸੱਚਾਈ ਚਾਹੀਦੀ ਹੈ ਇਹਦੇ ਵਾਸਤੇ, ਦਿਲ 'ਚ ਇਹ ਬੋਲਣ ਵਾਸਤੇ। 20-20 ਦਿਨ ਬੈਠੇ ਰਹਿੰਦੇ ਸੀਗੇ ਬਾਦਲ ਸਾਹਿਬ, ਨਵੀਂ ਸਰਕਾਰ ਬਣਦੀ ਸੀ, 20 ਦਿਨ ਬਾਦਲ ਸਾਹਿਬ ਬੈਠੇ ਰਹੇ ਦਿੱਲੀ। ਅਸੀਂ ਕਿਹਾ ਸ਼ਾਇਦ ਪੰਜਾਬ ਦੀਆਂ ਮੰਗਾਂ ਮਨਵਾਉਣਗੇ, ਕਹਿੰਦੇ ਨਹੀਂ, ਇੱਕ ਮਿਨਿਸਟਰੀ ਮਿਲ ਗਈ ਹਰਸਿਮਰਤ ਕੌਰ ਨੂੰ, ਬਣ ਗਿਆ ਕੰਮ ਕਹਿੰਦੇ ਪੰਜਾਬ ਦਾ। ਆਹ ਕੰਮ ਹੋਏ ਨੇ ਜੀ। ਚਲੋ,
ਸਰ, ਮੇਰਾ ਸਵਾਲ ਹੈ ਕਿ ਕਿਆ ਸਰਕਾਰ ਇਸ ਗੱਲ ਤੋਂ ਮਤਲਬ ਅੰਦੇਸ਼ਾ ਹੈ ਕਿ ਜਿਹੜੇ 58 ਸਰੂਪ ਮਿਸਿੰਗ ਹੈ, ਕਿਆ ਉਹਦੇ ਨਾਲ ਫਿਊਚਰ ਦੇ ਵਿੱਚ ਕੁਝ ਕੇਸ?
ਇਹ ਇਹਨਾਂ ਨੂੰ ਹੋਊਗਾ ਸ਼ੱਕ ਜੀ, ਜਾਂਚ ਹੋ ਲੈਣ ਦਿਓ। ਸ਼੍ਰੋਮਣੀ ਕਮੇਟੀ ਨੂੰ ਸਹਿਯੋਗ ਕਰਨਾ ਚਾਹੀਦਾ ਕਿ ਹਾਂਜੀ ਆਓ, ਤੁਸੀਂ ਦੱਸੋ ਜੀ ਵੀ ਸਾਡੇ ਵੱਲੋਂ ਆਹ ਸਾਡੇ ਕੋਲ ਰਿਕਾਰਡ ਹੈ ਜੀ, ਆਹ ਦਿੰਦੇ ਆ ਤੁਹਾਨੂੰ, ਤੇ ਤੁਸੀਂ ਇਹ ਕਾਰਵਾਈ ਕਰੋ ਜੀ, ਜਿਹੜੇ ਜਿਹੜੇ ਦੋਸ਼ੀ ਨੇ ਉਹਨਾਂ ਤੇ ਸਖਤ ਕਾਰਵਾਈ ਕਰੋ। ਇਹ 'ਚ ਕੀ ਜ਼ਰੂਰਤ ਹੈ?
ਸੀਐਮ ਸਾਹਿਬ, ਐਸਜੀਪੀਸੀ ਦੇ ਪ੍ਰਧਾਨ ਦਾ ਕਬੂਲਨਾਮਾ ਵੀ 10-20 ਰੋਜ਼ਾਨਾ ਘਪਲੇ ਹੁੰਦੇ ਰਹਿੰਦੇ ਆ, ਉਹਦੇ ਬਾਰੇ ਜਿਹੜਾ ਹੈਗਾ, ਕਿਉਂਕਿ ਸੰਗਤ ਦਾ ਪੈਸਾ ਵਾ ਉਹ, ਕਿਉਂਕਿ ਕ੍ਰਾਈਮ ਆ ਜਿਹੜਾ ਉਹ ਖੁਦ ਕਬੂਲ ਕਰ ਰਹੇ ਨੇ, 10-20 ਰੋਜ਼ਾਨਾ ਘਪਲੇ ਹੁੰਦੇ।
ਤੁਸੀਂ ਜ਼ਿਕਰ ਕੀਤਾ ਕਿ ਸੀਏ ਜਿਹੜੇ ਦੋ ਸੀਏ ਸੀਗੇ, ਉਹ ਬਰਾਬਰ ਦੇ ਸੀਗੇ।
ਹੁਣ ਕੀ ਸਰਕਾਰ ਉਹਦੇ ਖਿਲਾਫ ਕਾਰਵਾਈ ਹੋਵੇਗੀ? ਕਿਉਂਕਿ ਜਿਵੇਂ ਐਸਆਈਟੀ ਜਾਂ ਉਹਦੇ ਆਪਣੇ ਦਾਇਰੇ ਦੇ ਵਿੱਚ ਲਵੇਗੀ ਜਿਹੜੀ ਜਾਂਚ ਦੇ ਵਿੱਚ।
ਨਹੀਂ, ਫਿਲਹਾਲ ਤਾਂ ਸਾਡੇ ਕੋਲੇ ਜਿਹੜੇ ਆਏ ਆ ਨਾ, ਉਹਦੇ ਵਿੱਚ ਜਿਹੜੀ ਜਿੰਨੇ ਵੀ ਸਿੱਖ ਜਥੇਬੰਦੀਆਂ ਵੱਲੋਂ, ਪੰਥਕ ਧਿਰਾਂ ਵੱਲੋਂ ਜਿਹੜਾ ਆਇਆ, ਉਹਦੇ ਵਿੱਚ ਜਿਹੜੇ ਸਰੂਪ 328 ਸਰੂਪ ਜਿਹੜੇ ਗਾਇਬ ਹੋਏ ਨੇ, ਉਹਨਾਂ ਦੇ FIR ਕਰਨ ਅਤੇ ਉਹਦੀ ਜਾਂਚ ਕਰਨ ਸੰਬੰਧੀ ਸਾਤੋਂ ਮੰਗ ਕੀਤੀ ਗਈ ਸੀ, ਉਹ ਤੇ ਉਹਦੇ ਆਧਾਰ ਤੇ ਕੀਤਾ ਜੀ।
ਇਹ
ਐਸਆਈਟੀ ਸਮਨ ਕਰਨ ਜਾ ਰਹੀ ਹੈ ਜੀ ਐਸਆਈਟੀ, ਜਿਨ੍ਹਾਂ ਦੇ ਇਸ ਦੇ ਵਿੱਚ ਨਾਂ ਹੈ ਜਾਂ ਫਿਰ ਐਸਜੀਪੀਸੀ ਦੇ ਜਿਹੜੇ ਪ੍ਰਧਾਨ?
ਵਾਲੇ ਮਸਲੇ ਨੂੰ ਲੈ ਕੇ
ਨਹੀਂ, ਉਹ ਤਾਂ ਕਾਨੂੰਨੀ ਕਾਰਵਾਈ ਤਾਂ ਹੋਊ, ਕਰਾਂਗੇ ਤਾਂ ਉਹ ਸੰਮਨ ਕਰਾਂਗੇ, ਜਿਹੜੇ ਨਹੀਂ ਆਉਣਗੇ ਉਹ ਦੇਖਦੇ ਆ ਕੌਣ ਕੌਣ ਨਹੀਂ ਆਉਂਦੇ।
ਸੀਏ ਸਾਹਿਬ, ਸੀਏ ਸਾਹਿਬ, ਤੁਸੀਂ ਸੀਏ ਦਾ ਜ਼ਿਕਰ ਕੀਤਾ ਕਿ ਇੱਕ ਸੀਏ ਦੋ ਪਾਸੇ ਦਾ ਖਾਤਾ ਸੰਭਾਲਦਾ ਸੀਗਾ। ਬਲੈਕ ਮਨੀ ਤੋਂ ਵਾਈਟ ਮਨੀ ਦੇ ਜ਼ਿਕਰ ਤੁਸੀਂ ਇਹਦੇ ਵਿੱਚ ਕੀਤਾ। ਉਸ ਨੂੰ ਲੈ ਕੇ ਕਿਸ ਤਰੀਕੇ ਕਾਰਵਾਈ ਹੋਊਗੀ? ਕੀ ਉਸ ਨੂੰ ਲੈ ਕੇ ਕੋਈ ਵਿਜੀਲੈਂਸ ਕਾਰਵਾਈ ਹੋਊਗੀ? ਕਿਉਂਕਿ ਜੇਕਰ ਪੈਸੇ ਦਾ ਹੇਰ ਫੇਰ ਦੀ ਇਹ ਗੱਲ ਕਰਦੇ ਵੀ ਹੈਗੇ ਹੈ, ਕੁਝ ਵਿਜੀਲੈਂਸ ਦੀ ਵਿੱਚ ਦਖਲਅੰਦਾਜ਼ੀ ਵਿੱਚ ਨਾਲ ਕਰਾਓ।
ਪਹਿਲਾਂ ਉਹਨਾਂ ਨੂੰ ਆ ਤਾਂ ਲੈਣ ਦੋ ਨਾ ਜੀ, ਉੱਥੇ SIT ਦੇ ਅੱਗੇ ਆਉਣ। ਨਹੀਂ, ਉਹ ਅੰਡਰਗਰਾਉਂਡ ਕਿਉਂ ਹੋਏ ਫਿਰਦੇ ਨੇ ਸਾਰੇ ਜਾਣੇ ਜਿਨ੍ਹਾਂ ਦੇ FIR ਚ ਨਾਂ ਨੇ? ਸਾਹਮਣੇ ਆਉਣ, ਸਾਹਮਣੇ ਆ ਕੇ ਦੱਸ ਦੇਣ ਵੀ ਆਹ ਜੀ ਸਾਡੇ ਅਧਿਕਾਰ ਖੇਤਰ ਚ ਆਹ ਸੀ ਤੇ ਸਾਡਾ ਇੱਥੇ ਤੱਕ ਸਾਡਾ ਅਧਿਕਾਰ ਖੇਤਰ ਸੀ, ਇਹ ਤੋਂ ਬਾਅਦ ਤੁਸੀਂ ਅੱਗੇ ਵਾਲਿਆਂ ਨੂੰ ਪੁੱਛ ਲਓ, ਪੁੱਛ ਲਾਂਗੇ। ਸਾਡਾ ਕੋਈ ਇਹਦੇ ਚ ਕੋਈ ਬਦਲਾਖੋਰੀ ਜਾਂ ਕੋਈ ਸਾਡਾ ਕੀ, ਅਸੀਂ ਤਾਂ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਇਹ ਪਤਾ ਕਰਨਾ ਕਿ ਕੀ ਪਤਾ ਉਹ ਸਰੂਪ ਹੁਣ ਕਿਹਦੇ ਕੋਲ ਨੇ, ਕੀ ਪਤਾ ਉਹਦਾ ਕਿਸ ਤਰ੍ਹਾਂ ਉਹਦਾ ਗਲਤ ਇਸਤੇਮਾਲ, ਦੁਰਵਰਤੋਂ ਹੋ ਸਕਦੀ ਹੈ। ਮੇਰਾ ਤਾਂ ਪੁਆਇੰਟ ਇਹ ਹੈ।
ਨਾ ਜਾਵੇ, ਨਾ ਜਾਵੇ ਮਾਨ ਸਾਹਿਬ, ਇਹਨੂੰ ਆਪਾਂ ਟਾਈਮ ਬੋਰਡ ਕਰਨਾ ਇਹਨੂੰ।
ਕਿਵੇਂ ਨਹੀਂ ਸਖਤ ਰੁਖ ਅਪਣਾਇਆ ਜਾਵੇਗਾ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਜੀ, 2008 ਚ ਉਹੀ ਸਰਕਾਰ ਤੋਂ ਇਹ ਐਕਟ ਬਣਾਉਂਦੇ ਨੇ, ਉਦੋਂ ਸਖਤ ਰੁਖ ਨਹੀਂ ਅਪਣਾਉਂਦੇ। ਐਸੇ ਘਰ 'ਚ ਜਥੇਦਾਰਾਂ ਨੂੰ ਬੁਲਾ ਕੇ ਫਲਾਨੇ ਕਾਗਜ਼ ਤੇ ਸਾਈਨ ਕਰ ਦਿਓ, ਫਲਾਨੇ ਦੀ ਮਾਫੀ ਤੇ ਸਾਈਨ ਕਰ ਦਿਓ, ਫਲਾਨੇ ਤੇ ਆਹ ਕਰ ਦਿਓ, ਇੱਥੇ ਕਹਿੰਦੇ ਉਦੋਂ ਕੋਈ ਸਰਕਾਰ ਦਾ ਦਖਲ ਨਹੀਂ ਹੈਗਾ। ਉਦੋਂ ਕੋਈ ਉਹ ਮਤਲਬ ਸੁਖਬੀਰ ਬਾਦਲ ਐਡੇ ਐਡੇ ਗੁਨਾਹ ਕਬੂਲ ਕਰ ਗਿਆ 2 ਦਸੰਬਰ ਨੂੰ ਕਿ ਹਾਂਜੀ ਮੈਂ ਕਰਵਾਇਆ, ਮੈਂ ਕਰਵਾਇਆ, ਹਾਂਜੀ ਹਾਂਜੀ ਹਾਂਜੀ। ਉਹ ਤੋਂ ਬਾਅਦ ਮੁਕਤਸਰ ਜਾ ਕੇ ਕਹਿੰਦਾ ਮੈਂ ਤਾਂ ਐਵੇਂ ਕਹਤਾ ਸੀ, ਉਹ ਤਾਂ ਐਵੇਂ ਨਿਕਲ ਗਿਆ ਮੂੰਹ ਚੋਂ, ਤੇ ਉਹ ਕੋਈ ਦਖਲਅੰਦਾਜ਼ੀ ਨਹੀਂ, ਕੁਛ ਨਹੀਂ। ਵਲਟੋਹਾ ਕਿਸ ਪੱਧਰ ਦੀ ਜਿਹੜੀ ਬਿਆਨਬਾਜ਼ੀ ਜਥੇਦਾਰਾਂ ਦੇ ਵਿਰੁੱਧ ਕਰ ਗਿਆ, ਉਹਨੂੰ ਕਹਿੰਦੇ ਹੁਣ ਅੱਗੇ ਤੋਂ ਨਾ ਕਰੀਂ, ਆ 2-3 ਦਿਨ ਤੈਨੂੰ ਸੇਵਾ ਲਾਤੀ ਤੇ ਚੱਲ ਤੂੰ ਆ ਗਿਆ। ਠੀਕ ਹੈ ਜੀ। ਗਿਆਨੀ ਗੁਰਬਚਨ ਸਿੰਘ ਤੇ ਕਿੱਡਾ ਵੱਡਾ ਉਹਨੇ ਗੁਨਾਹ ਕੀਤਾ, ਉਹਨੂੰ ਕਹਿੰਦੇ ਚੱਲ ਤੂੰ ਵੀ ਆ ਗਿਆ, ਵਾਪਸ ਆ ਗਿਆ, ਪੁਰਾਣੇ ਫੈਸਲੇ ਗਲਤ। ਮਤਲਬ ਇਹ ਕੀ ਗਿਆਨੀ ਜਿਹੜੇ ਗੜਗੱਜ ਸਾਹਿਬ ਨੇ, ਅਕਾਲ ਤਖਤ ਜਥੇਦਾਰ ਸਾਹਿਬ, ਥੋੜਾ ਜਿਹਾ ਘੱਟੋ ਘੱਟ ਹੁਣ ਚਲੋ ਠੀਕ ਹੈ ਕਿਸੇ ਨੇ ਅਪਾਇੰਟਮੈਂਟ ਕਰਤੀ ਨੋਮੀਨੇਟਡ, ਪਰ ਘੱਟੋ ਘੱਟ ਹੁਣ ਤਾਂ ਸਿੱਖ ਪੰਥ ਦੇ ਜਿਹੜੇ ਫੈਸਲੇ ਜਿਹੜੇ ਨੇ ਉਹ ਪੰਥ ਦੇ ਹਿਸਾਬ ਨਾਲ ਲਓ ਨਾ। ਹੁਣ ਤਾਂ ਤੁਸੀਂ ਇਹ ਤਾਂ ਜਮਾਂ ਪਤਾ ਲੱਗੀ ਜਾਂਦਾ ਰਹਿੰਦਾ ਵੀ ਹਰ ਗੱਲ ਤੇ ਸਰਕਾਰ ਨੇ ਐਂ ਕੀਤਾ ਤੇ ਫਿਰ ਸਰਕਾਰ ਫਿਰ ਐਂ ਕਰੂ। ਸਰ ਇਹ ਕੋਈ ਇਸ ਤਰ੍ਹਾਂ ਮਤਲਬ ਆਹ ਹੁੰਦੀ ਇਸ ਮਤਲਬ ਫੈਸਲਿਆਂ ਲੈਣ ਦੀ ਜਿਹੜੀ ਤਰਤੀਬ ਹੈ। ਹੈਂ, ਤੂੰ ਮੰਨਦਾ ਨਾ ਵੀ ਸਰਕਾਰ ਗਲਤ ਹੈ ਚ, ਤੇ ਫਿਰ ਇਹ ਤੇ ਕਿਉਂ ਨਹੀਂ ਕਾਰਵਾਈ ਕੀਤੀ ਸਰਕਾਰ? ਤਾਂ ਉਹ ਵੀ ਹੈ ਜਿਹੜੀ ਕਾਰਟੂਨ ਬਣਾਏ ਚਾਰੇ ਸਾਹਿਬਜ਼ਾਦਿਆਂ ਦੇ ਤੇ ਗੁਰੂ ਗੋਬਿੰਦ ਸਿੰਘ ਜੀ, ਇਹ ਤੇ ਕੋਈ ਕਾਰਵਾਈ
ਸਾਹਿਬ ਤੁਸੀਂ ਨਾ ਧਾਰਮਿਕ ਸਮਾਜ ਵਿੱਚ
ਸਾਹਿਬ ਦੇ ਨਿੱਜਰ ਸਾਹਿਬ ਨੂੰ ਤਲਬ ਕੀਤਾ ਹੈ ਜੀ।
ਨਹੀਂ। ਜਾਣਗੇ ਜਾਣਗੇ।
ਮੁੜ ਕੇ ਗੜਗੱਜ ਵੱਲੋਂ ਉਹਨਾਂ ਜਥੇਦਾਰ ਸਾਹਿਬ ਨੂੰ ਕਿਹਾ ਕਿ ਇਹ ਪੂਰਨ ਸਿੱਖ ਹੀ ਤਾਂ ਸ਼ਬਦ ਗਾਇਨ ਕਰਨਾ ਚਾਹੀਦਾ ਔਰ ਕਲਾਕਾਰ ਦੇ ਉੱਪਰ ਉਹਨਾਂ ਦੇ ਸਵਾਲ ਕੀਤੇ ਨੇ, ਉਹਨਾਂ ਨੇ ਕਿਸੇ ਸ਼ਬਦ ਗਾਇਨ ਕੀਤਾ ਸੀ ਐਸਪੀ ਜੱਸੀ ਦੇ, ਤੁਸੀਂ ਕੀ ਕਹਿਣਾ ਮੰਨਦੇ ਹੋ ਕਿ ਆਰਟਿਸਟ ਗਿਆ ਧਾਰਮਿਕ ਸਮਾਗਮ?
ਦੇਖੋ ਜੀ, ਜਿੰਨੇ ਵੀ ਕਲਾਕਾਰ ਨੇ ਪੰਜਾਬ ਦੇ ਵਿੱਚ, ਪੰਜਾਬੀ ਦੇ ਕਲਾਕਾਰ ਜਿੰਨੇ ਵੀ, ਜਦੋਂ ਵੀ ਕਿਤੇ ਧਾਰਮਿਕ ਮਤਲਬ ਜਦੋਂ ਵੀ ਕਿਤੇ ਉਹ ਵਿਆਹ ਦੇ ਵਿੱਚ ਵੀ ਪ੍ਰੋਗਰਾਮ ਕਰਦੇ ਨੇ ਜਾਂ ਕੋਈ ਸੱਭਿਆਚਾਰ, ਪਹਿਲਾ ਗਾਣਾ ਧਾਰਮਿਕ ਗਾਣਾ, ਚਾਹੇ ਉਹ ਜਿਨ ਕਲ ਰਾਖੀ ਮੇਰੀ ਸਰਦੂਲ ਸਿਕੰਦਰ ਜੀ ਗਾਉਂਦੇ ਸੀ, ਗਿਆਨ ਧਿਆਨ ਕਿਛ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ, ਸਭ ਤੋਂ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ, ਇੱਥੋਂ ਸ਼ੁਰੂ ਕਰਦੇ ਸੀ। ਮੁਹੰਮਦ ਸਦੀਕ ਸਾਹਿਬ ਸ਼ੁਰੂ ਕਰਦੇ ਆ, ਕਲਗੀ ਵਾਲਿਆ ਤੈਨੂੰ ਨਮਸਕਾਰ ਕਰਦਾ, ਇਹ ਤੇ ਠੀਕ ਹੈ ਕਿ ਮੁਸਲਮਾਨ ਹਾਂ ਮੈਂ, ਨਾਲ ਉਹ ਕਹਿੰਦੇ ਨੇ ਭੀਖਮ ਸ਼ਾਹ ਦੀ ਸੱਚੀ ਸੰਤਾਨ ਹਾਂ। ਹਰ ਇੱਕ ਕਲਾਕਾਰ ਦਾ ਇੱਕ ਧਾਰਮਿਕ ਗੀਤ ਵੀ, ਠੀਕ ਹੈ ਨਾ। ਜੇ ਤੁਹਾਨੂੰ ਧਾਰਮਿਕ ਗੀਤਾਂ ਦੀਆਂ ਕੈਸਟਾਂ ਵੀ ਆਉਂਦੀਆਂ ਜੀ ਕਲਾਕਾਰਾਂ ਦੀਆਂ, ਤੇ ਫਿਰ ਜੇ ਤੁਸੀਂ ਧਾਰਮਿਕ ਗੀਤ ਵੀ ਗਾਉਣੇ ਤੁਸੀਂ ਬੰਦ ਕਰਾ ਦੋਗੇ, ਗੀਤ ਹੈ ਜੀ, ਕੋਈ ਸ਼ਬਦ ਗਾਇਨ ਜਾਂ ਕੀਰਤਨ ਨਹੀਂ ਉਹਦਾ। ਮੇਰੇ ਖਿਆਲ 'ਚ ਜੱਸੀ ਦਾ ਇਹ ਆਇਆ ਵੀ ਹੈ ਹੋ ਕਿ ਮੈਂ ਇੱਕ ਗੀਤ ਗਾਏ ਨੇ ਦੋ, ਮਤਲਬ ਇਸ ਤਰ੍ਹਾਂ ਦੇ ਜਿਹੜੇ ਫਰਮਾਨ ਨੇ ਪਤਾ ਨਹੀਂ ਕਿਵੇਂ ਕਿਹੜੇ ਹਿਸਾਬ ਨਾਲ ਕਰੀ ਜਾਣਗੇ, ਤਾਂ ਫਿਰ ਪ੍ਰਚਾਰ ਬਿਲਕੁਲ ਹੀ ਬੰਦ ਹੋ ਜਾਊਗਾ ਫਿਰ। ਅੱਜ ਮੈਂ ਕਿਸੇ ਦਾ ਪੜ੍ਹ ਰਿਹਾ ਸੀ, ਕੋਈ ਨਿਹੰਗ ਸਿੰਘ ਜਥੇਬੰਦੀ ਤੋਂ ਹੈ ਕੋਈ, ਉਹ ਕਹਿੰਦੇ ਫਿਰ ਜੇ ਪਤਿਤ ਜਿਹੜੇ ਨੇ ਜਾਂ ਸਹਿਜਧਾਰੀ ਕਹ ਲਓ, ਜੇ ਉਹ ਧਾਰਮਿਕ ਗੀਤ ਨਹੀਂ ਗਾ ਸਕਦੇ, ਫਿਰ ਉਹਨਾਂ ਤੇ ਗੋਲਕਾਂ ਚ ਪੈਸੇ ਵੀ ਉਹਨਾਂ ਦੇ ਕਿਉਂ ਲੈਂਦੇ ਹੋ? ਫਿਰ ਉਹ ਵੀ ਪਾਬੰਦੀ ਲਾ ਦਿਓ ਵੀ ਪਤਿਤ ਜਿਹੜਾ ਮੱਥਾ ਨਹੀਂ ਟੇਕ ਸਕਦਾ। ਮਤਲਬ ਕਿਹੜੇ ਕਿੱਥੋਂ ਲਿਆ ਰਹੇ ਨੇ ਇਹ ਮੈਨੂੰ ਸਮਝ ਨਹੀਂ ਆ ਰਹੀ। ਇਹ ਮਰਿਆਦਾ ਕਿੱਥੋਂ ਨਵੀਂ ਨਵੀਂ ਰੋਜ਼ ਲਿਆ ਕੇ ਧਰਮ ਦਾ ਪ੍ਰਚਾਰ ਪ੍ਰਸਾਰ ਕਰੋ। ਸ਼੍ਰੋਮਣੀ ਕਮੇਟੀ ਨੂੰ ਕਰਨਾ ਚਾਹੀਦਾ, ਬਹੁਤ ਵੱਡਾ ਬਜਟ ਆ ਉਹਨਾਂ ਦਾ। ਸਭ ਤੋਂ ਮਹਿੰਗਾ ਜਿਹੜਾ ਮੈਡੀਕਲ ਕਾਲਜ ਹੈ, ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਅੰਮ੍ਰਿਤਸਰ ਹੈ, ਸਭ ਤੋਂ ਵੱਧ ਫੀਸ ਬਣਾਇਆ ਇਸ ਕਰਕੇ ਸੀ ਕਿ ਸਿੱਖ ਧਰਮ ਨਾਲ ਸੰਬੰਧਿਤ ਬੱਚੇ ਪੜ੍ਹ ਕੇ ਐਮਬੀਬੀਐਸ ਬਣਿਆ ਕਰਨ। ਉੱਥੇ ਕਰਕੇ ਦੇਖੋ ਤੁਸੀਂ ਅਪਲਾਈ ਕਦੇ ਬੱਚੇ ਤੋਂ ਕਿਸੇ ਪ੍ਰਾਈਵੇਟ ਨਿੱਜੀਕਰਨ ਕਰਤਾ ਜੀ। ਸੁਖਬੀਰ ਬਾਦਲ ਦੇ ਕਹੇ ਤੇ ਉੱਥੇ ਬੱਚੇ ਐਮਬੀਬੀਐਸ ਦੀਆਂ ਸੀਟਾਂ ਮਿਲਦੀਆਂ, ਨਿੱਜੀਕਰਨ ਕਰਤਾ ਸਾਰਾ ਕੁਝ। ਕਮਰਾ ਲੈ ਕੇ ਦਿਖਾ ਦਿਓ ਤੁਸੀਂ ਉੱਥੇ ਸਰਾਂ 'ਚ ਕਿਤੇ ਜਾਂ ਜਿਹੜੀ ਸ਼੍ਰੋਮਣੀ ਕਮੇਟੀ ਦੇ ਅੰਦਰ ਕੋਈ ਧਰਮਸ਼ਾਲਾ ਬਣੀ, ਕਮਰਾ ਲੈ ਕੇ ਦਿਖਾ ਦਿਓ। ਕਮਰੇ ਵਾਸਤੇ ਪਤਾ ਨਹੀਂ ਕਿੱਥੋਂ ਫੋਨ ਕਰਾਉਣਾ ਪਊਗਾ। ਆਪਦੀ ਸੰਸਥਾ ਬਣਾ ਲਈ ਮੈਂ।
ਸੀਐਮ ਸਾਹਿਬ, ਮੇਰਾ ਸਵਾਲ ਹੈ।